ਵੀਡੀਓ ਦੇਖ ਰਹੇ ਸਾਰੇ ਹੀ ਵੀਰਾਂ ਭੈਣਾਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜੀ ਝੋਨੇ ਦੀ ਚੰਗੀ ਗਰੋਥ ਬਾਰੇ, ਕਿ ਝੋਨਾ ਲਾਉਣ ਸਾਰ ਆਪਣਾ ਚੱਲ ਪਵੇ ਤੇ ਵਧੀਆ ਗਰੋਥ ਕਰੇ ਤੇ ਵਧੀਆ ਫੋਟ ਕਰੇ, ਜਿਹਦੇ ਨਾਲ ਆਪਾਂ ਨੂੰ ਚੰਗਾ ਝਾੜ ਮਿਲਣ ਦੀ ਜਿਹੜੀ ਉਹ ਆਸ ਹੈ ਬਣ ਸਕੇ। ਇਸ ਟੌਪਿਕ ਉੱਪਰ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਵੀਰ ਭੈਣ ਆਪਣੇ ਚੈਨਲ ਉੱਪਰ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦਾ ਘੰਟੀ ਵਾਲਾ ਬਟਨ ਜਿਹੜਾ ਉਹ ਜ਼ਰੂਰ ਦਬਾ ਦਿਓ। ਤਾਂ ਹੁਣ ਸ਼ੁਰੂ ਕਰਦੇ ਹਾਂ ਜੀ ਅੱਜ ਦੇ ਟੌਪਿਕ ਬਾਰੇ। ਤਾਂ ਸਭ ਤੋਂ ਪਹਿਲਾਂ ਕਿਸਾਨ ਵੀਰੋ, ਹੁਣ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਲਗਭਗ ਸਾਰੇ ਹੀ ਪੰਜਾਬ ਦੇ ਵਿੱਚ ਜਿਹੜੀ ਝੋਨੇ ਦੀ ਲਵਾਈ ਹੈ ਉਹ ਸ਼ੁਰੂ ਹੋ ਚੁੱਕੀ ਹੈ ਤੇ ਝੋਨੇ ਦੀ ਲਵਾਈ ਦੇ ਨਾਲ ਨਾਲ ਹੀ ਆਪਾਂ ਨੂੰ ਜਿਹੜੀ ਸਭ ਤੋਂ ਵੱਧ ਸਮੱਸਿਆ ਆਉਂਦੀ ਹੈ ਉਹ ਹੈਗੀ ਹੈ ਜਿਹੜੀ ਝੋਨੇ ਦੇ ਨਾ ਚੱਲਣ ਦੀ। ਝੋਨੇ ਦੀਆਂ ਜਿਹੜੀ ਜੜ੍ਹਾਂ ਨੇ ਉਹ ਕਾਲੀਆਂ ਹੋ ਜਾਂਦੀਆਂ ਨੇ, ਬੂਟੇ ਜਿਹੜੇ ਉਹ ਮਰਨ ਲੱਗ ਜਾਂਦੇ, ਸੁੱਕਣ ਲੱਗ ਜਾਂਦੇ ਆ ਤੇ ਛੇਤੀ ਛੇਤੀ ਝੋਨਾ ਚੱਲਦਾ ਨਹੀਂ ਆਪਣਾ। ਦੇਖੋ ਵੀਰੋ, ਪਹਿਲੀ ਗੱਲ ਤਾਂ ਇਹ ਕਿ ਜਦੋਂ ਆਪਾਂ ਪਨੀਰੀ ਟਰਾਂਸਪਲਾਂਟ ਕਰਦੇ ਹਾਂ ਆਪਣੇ ਖੇਤ ਦੇ ਵਿੱਚ, ਤਾਂ 4 ਤੋਂ ਲੈ ਕੇ 7 ਦਿਨਾਂ ਤੱਕ, ਲਗਭਗ ਇੱਕ ਹਫ਼ਤਾ ਜਿਹੜਾ ਉਹ ਸਟ੍ਰੈਸ ਹੈ ਉਹ ਰਹਿੰਦਾ ਬੂਟੇ ਦੇ ਉੱਪਰ। ਉਹ ਕੋਈ ਬਹੁਤੀ ਵੱਡੀ ਗੱਲ ਨਹੀਂ, ਉਹ ਚੱਲ ਪੈਂਦਾ ਹੁੰਦਾ ਝੋਨਾ। ਪਰ ਜੇਕਰ ਇਸ ਤੋਂ ਜ਼ਿਆਦਾ ਸਮਾਂ 2 ਹਫ਼ਤੇ ਤੱਕ ਜਿਹੜਾ ਆਪਣਾ ਝੋਨਾ ਨਹੀਂ ਚੱਲਦਾ ਤਾਂ ਆਪਣੇ ਵਾਸਤੇ ਇੱਕ ਸਮੱਸਿਆ ਖੜ੍ਹੀ ਕਰ ਦਿੰਦਾ ਹੈ, ਜਿਹਦੇ ਨਾਲ ਆਪਣੀ ਜੇਬ ਉੱਪਰ ਵੀ ਮਾੜਾ ਅਸਰ ਪੈਂਦਾ ਤੇ ਝੋਨੇ ਦੇ ਝਾੜ ਉੱਪਰ ਵੀ ਜਿਹੜਾ ਮਾੜਾ ਅਸਰ ਉਹ ਪੈਂਦਾ ਹੈ। ਇਹਨਾਂ ਸਮੱਸਿਆਵਾਂ ਤੋਂ ਬਚਣ ਲਈ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣਿਓ ਤੇ ਜਿਹੜੀਆਂ ਆਪਾਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ ਉਹਨਾਂ ਨੂੰ ਧਿਆਨ ਵਿੱਚ ਰੱਖਿਓ। ਸਭ ਤੋਂ ਪਹਿਲਾਂ ਵੀਰੋ, ਜਦੋਂ ਆਪਾਂ ਪਨੀਰੀ ਟਰਾਂਸਪਲਾਂਟ ਕਰਦੇ ਹਾਂ ਆਪਣੇ ਖੇਤ ਦੇ ਵਿੱਚ, ਤਾਂ ਉਹਦੀ ਜਿਹੜੀ ਜੜ ਹੈ ਖੇਤ ਦੇ ਵਿੱਚ 1 ਇੰਚ ਤੋਂ ਡੂੰਘੀ ਨਹੀਂ ਜਾਣੀ ਚਾਹੀਦੀ ਕਿਸੇ ਵੀ ਹਾਲਤ ਦੇ ਵਿੱਚ, ਕਿਉਂਕਿ ਜਦੋਂ 1 ਇੰਚ ਤੋਂ ਜ਼ਿਆਦਾ ਡੂੰਘੀ ਜਿਹੜੀ ਪਨੀਰੀ ਜੜ ਚਲੀ ਜਾਂਦੀ ਹੈ ਤਾਂ ਉਹਦੇ ਨਾਲ ਜਿਹੜੀ ਜੜ੍ਹਾਂ ਦੀ ਜਿਹੜੀ ਗਰੋਥ ਹੈ ਉਹ ਨਹੀਂ ਹੋ ਪਾਉਂਦੀ, ਜੜ੍ਹਾਂ ਨੂੰ ਪੂਰੀ ਆਕਸੀਜਨ ਜਿਹੜਾ ਸਾਹ ਨਹੀਂ ਮਿਲ ਪਾਉਂਦਾ। ਤਾਂ ਇਸ ਕਰਕੇ ਜਿਹੜੀ ਆਪਣੀ ਲੇਬਰ ਨੂੰ ਸਪੈਸ਼ਲੀ ਕਹਿ ਕੇ ਰੱਖਣਾ ਹੈ ਕਿ ਜਿਹੜੀ ਝੋਨੇ ਦੀ ਜੜ ਹੈ ਉਹ ਲਗਭਗ 1 ਇੰਚ ਡੂੰਘੀ ਹੋਵੇ, ਇਸ ਤੋਂ ਘੱਟ ਹੈ ਜਿਹੜੀ ਉਹ ਚੱਲ ਜੂਗੀ, ਪਰ ਡੂੰਘੀ ਨਹੀਂ ਹੋਣੀ ਚਾਹੀਦੀ। ਇਹਦੇ ਵਾਸਤੇ ਇੱਕ ਸਾਵਧਾਨੀ ਆਪਾਂ ਹੋਰ ਜਿਹੜੀ ਵਰਤ ਸਕਦੇ ਹਾਂ ਉਹ ਇਹ ਹੈ ਕਿ ਜਦੋਂ ਆਪਾਂ ਝੋਨਾ ਲਾਉਣ ਵਾਸਤੇ ਕੱਦੂ ਕਰਨ ਸਮੇਂ ਪਾਣੀ ਜਿਹੜਾ ਪਾਉਂਦੇ ਹਾਂ ਖੇਤ ਦੇ ਵਿੱਚ, ਤਾਂ ਝੋਨਾ ਲਵਾਈ ਸਮੇਂ ਉਹ ਪਾਣੀ ਜਿਹੜਾ ਥੋੜ੍ਹਾ ਪਤਲਾ ਹੋਣਾ ਚਾਹੀਦਾ ਹੈ, ਜਿਹਦੇ ਨਾਲ ਇੱਕ ਆਈਡੀਆ ਹੋ ਜਾਂਦਾ ਲੇਬਰ ਨੂੰ ਕਿ ਝੋਨੇ ਦੀ ਜੜ ਹੈ ਜਿਹੜੀ ਉਹ ਕਿੰਨੀ ਡੂੰਘੀ ਜਾ ਰਹੀ ਹੈ। ਜੇਕਰ ਜ਼ਿਆਦਾ ਪਾਣੀ ਹੋਵੇਗਾ ਤਾਂ ਉਹਦੇ ਨਾਲ ਆਈਡੀਆ ਨਹੀਂ ਰਹਿੰਦਾ ਕਿ ਝੋਨਾ ਕਿੰਨਾ ਡੂੰਘਾ ਜਿਹੜਾ ਉਹ ਲੱਗ ਰਿਹਾ। ਤਾਂ ਇਸ ਕਰਕੇ ਲਵਾਈ ਸਮੇਂ ਜਿਹੜਾ ਝੋਨੇ ਦੇ ਵਿੱਚ ਪਾਣੀ ਹੈ ਉਹ ਪਤਲਾ ਹੋਣਾ ਚਾਹੀਦਾ ਹੈ। ਤਾਂ ਹੁਣ ਗੱਲ ਕਰਦੇ ਹਾਂ ਖਾਦਾਂ ਦੀ। ਜਿਹੜੇ ਖਾਦਾਂ ਦੀ ਵੀਰੋ ਡੋਜ਼ ਹੈ ਤੇ ਖਾਦਾਂ ਜਿਹੜੀਆਂ ਜਿਹੜੀਆਂ ਆਪਾਂ ਪਾਉਣੀਆਂ ਨੇ, ਇਹਨਾਂ ਦਾ ਬਹੁਤ ਜ਼ਿਆਦਾ ਸਭ ਤੋਂ ਵੱਧ ਰੋਲ ਇਹਨਾਂ ਦਾ ਹੀ ਹੁੰਦਾ ਹੈ ਝੋਨਾ ਚੱਲਣ ਦੇ ਵਿੱਚ, ਝੋਨੇ ਦੀ ਗਰੋਥ ਦੇ ਵਿੱਚ, ਫੋਟ ਦੇ ਵਿੱਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਦੇ ਝਾੜ ਉੱਪਰ ਜਿਹੜੀਆਂ ਖਾਦਾਂ ਆਪਾਂ ਰੇਹਾਂ ਸਪਰੇਹਾਂ ਵਰਤਾਂਗੇ, ਉਹਨਾਂ ਦੇ ਸਿਰ ਤੇ ਹੀ ਆਪਣੇ ਜਿਹੜੇ ਝਾੜ ਹੈ ਉਹ ਨਿਸ਼ਚਿਤ ਹੋਣਾ ਹੈ ਕਿ ਕਿੰਨਾ ਝਾੜ ਆਪਾਂ ਝੋਨੇ ਤੋਂ ਲੈ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਵੀਰੋ ਜਿਹੜੀ ਸਭ ਤੋਂ ਜ਼ਰੂਰੀ ਖਾਦ ਹੈ ਉਹ ਹੈਗੀ ਹੈ ਪੋਟਾਸ਼। ਪੋਟਾਸ਼ ਹੈ ਜਿਹੜੀ ਖਾਦ, ਇਹ ਜੜ੍ਹਾਂ ਦੀ ਗਰੋਥ ਦੇ ਵਿੱਚ ਬਹੁਤ ਜ਼ਿਆਦਾ ਰੋਲ ਹੈ ਜਿਹੜਾ ਆਪਣਾ ਨਿਭਾਉਂਦੀ ਹੈ। ਫੋਟ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਰੋਲ ਹੈ। ਜਿਹੜੀ ਸਟੋਮੈਟਾ ਦੀ ਮੂਵਮੈਂਟ ਹੈ, ਸਟੋਮੈਟਾ ਜਿਹੜੇ ਖੁੱਲ੍ਹਣੇ ਤੇ ਬੰਦ ਹੋਣੇ ਆ, ਜਿਹਦੇ ਨਾਲ ਜਿਹੜੀ ਖੁਰਾਕ ਹੈ ਉਹ ਜੜ੍ਹਾਂ ਤੋਂ ਲੈ ਕੇ ਉੱਪਰ ਤੱਕ ਜਾਂਦੀ ਹੈ, ਉਹਦੇ ਵਿੱਚ ਵੀ ਇਹਦਾ ਬਹੁਤ ਮਹੱਤਵਪੂਰਨ ਯੋਗਦਾਨ ਹੈ। ਇਸ ਤੋਂ ਬਗੈਰ ਇਹ ਸਟ੍ਰੈਸ ਤੋਂ ਵੀ ਜਿਹੜੀ ਬੂਟੇ ਨੂੰ ਬਚਾਉਂਦੀ ਹੈ ਤੇ ਫਸਲ ਦੇ ਨਿਸਾਰੇ ਸਮੇਂ ਵੀ ਇਹਦੀ ਜਿਹੜੀ ਪੋਟਾਸ਼ ਦੀ ਬਹੁਤ ਜ਼ਰੂਰਤ ਰਹਿੰਦੀ ਹੈ। ਇਹਦੇ ਨਾਲ ਦਾਣੇ ਦੇ ਵਿੱਚ ਫੋਕ ਘੱਟ ਬਣਦੀ ਹੈ, ਦਾਣਾ ਸੋਹਣਾ ਬਣਦਾ ਹੈ, ਚਮਕਦਾਰ ਜਿਹੜਾ ਦਾਣਾ ਉਹ ਬਣਦਾ ਹੈ। ਇਸ ਤਰ੍ਹਾਂ ਕੁੱਲ ਮਿਲਾ ਕੇ ਜਿਹੜੇ ਪੋਟਾਸ਼ ਖਾਦ ਹੈ, ਇਹ ਝੋਨੇ ਦੇ ਵਿੱਚ ਬਹੁਤ ਜ਼ਿਆਦਾ ਮਹੱਤਤਾ ਹੈ।
ਇਸ ਕਰਕੇ ਕੱਦੂ ਕਰਨ ਸਮੇਂ।
ਜਾਂ ਕੱਦੂ ਕਰਨ ਤੋਂ ਪਹਿਲਾਂ ਜਦੋਂ ਲਾਸਟ ਗੇੜਾ ਲਾਉਂਦੇ ਆ, ਉਦੋਂ ਜਿਹੜਾ ਪੋਟਾਸ਼ ਖਾਦ ਦਾ ਛਿੱਟਾ ਆਪਾਂ ਨੂੰ ਜਿਹੜਾ ਦੇਣਾ ਜ਼ਰੂਰੀ ਬਣਦਾ ਹੈ। ਇਹਦੇ ਵਾਸਤੇ ਤੁਸੀਂ ਕੀ ਕਰ ਸਕਦੇ ਹੋ, 15 ਤੋਂ 20 ਕਿਲੋ ਪੋਟਾਸ਼ ਜਿਹੜੀ ਉਹ ਹੈਗੀ ਹੈ 60% ਵਾਲੀ, ਉਹ ਤੁਸੀਂ ਛਿੱਟਾ ਦੇ ਸਕਦੇ ਹੋ। ਜਿਹੜੀ ਪੋਟਾਸ਼ ਹੈ ਵੀਰੋ, ਇਹ ਦੋ ਪ੍ਰਕਾਰ ਦੀ ਆਉਂਦੀ ਹੈ, ਇੱਕ ਜਿਹੜੀ ਆਉਂਦੀ ਹੈ 60% ਵਾਲੀ ਤੇ ਇੱਕ ਆਉਂਦੀ ਹੈ 14.5% ਵਾਲੀ। ਜਿਹੜੀ 14.5% ਵਾਲੀ ਹੈ, ਜੇਕਰ ਤੁਸੀਂ ਉਹਨੂੰ ਅਵੋਇਡ ਕਰੋ ਤਾਂ ਵਧੀਆ, ਕਿਉਂਕਿ ਉਹ ਮਹਿੰਗੀ ਵੀ ਪੈਂਦੀ ਹੈ। ਮਹਿੰਗੀ ਇਸ ਕਰਕੇ ਪੈ ਜਾਂਦੀ ਹੈ ਕਿਉਂਕਿ ਆਪਾਂ ਨੂੰ ਜਿਹੜੀ 12 ਕਿਲੋ ਪੋਟਾਸ਼, ਸ਼ੁੱਧ ਪੋਟਾਸ਼ ਜਿਹੜੀ ਉਹ ਕਿੱਲੇ ਮਗਰ ਚਾਹੀਦੀ ਹੁੰਦੀ ਹੈ, ਤਾਂ ਜਿਹੜੀ 60% ਵਾਲੀ ਖਾਦ ਦੇ ਵਿੱਚ ਆਪਾਂ ਨੂੰ 15 ਤੋਂ 20 ਕਿਲੋ ਦੇ ਵਿੱਚੋਂ ਜਿਹੜੀ 12 ਕਿਲੋ ਜਿਹੜੀ ਪੋਟਾਸ਼ ਉਹ ਮਿਲ ਜਾਂਦੀ ਹੈ। ਪਰ ਜਿਹੜੀ ਉਹ 14.5% ਵਾਲੀ ਹੈ, ਉਹਦੇ ਵਿੱਚ ਆਪਾਂ ਨੂੰ ਲਗਭਗ 1 ਕੁਆਂਟਲ 20 ਕਿਲੋ ਜਾਂ 1.5 ਕੁਆਂਟਲ ਦੇ ਵਿੱਚ ਉਹ ਮਿਲਣੀ ਹੈ ਤੇ ਉਹ ਇੱਕ ਗੱਟੇ ਦਾ ਜਿਹੜਾ ਰੇਟ ਆ ਉਹ ਥੋੜਾ ਮਹਿੰਗਾ ਵੀ ਪੈ ਜਾਂਦਾ ਤੇ ਲਗਭਗ ਆਪਾਂ ਨੂੰ ਉਹ 1.5 ਕੁਆਂਟਲ ਜਿਹੜੀ ਖਾਦ ਆਪਾਂ ਨੂੰ ਖੇਤ ਦੇ ਵਿੱਚ ਪਾਉਣੀ ਪਊਗੀ। ਇਸ ਕਰਕੇ ਤੁਸੀਂ ਕੋਸ਼ਿਸ਼ ਕਰੋ ਕਿ 60% ਵਾਲੀ ਪੋਟਾਸ਼ 15 ਤੋਂ 20 ਕਿਲੋ ਕੱਦੂ ਕਰਨ ਸਮੇਂ ਜ਼ਰੂਰ ਛਿੱਟਾ ਦਿਓ। ਇਹਦੇ ਨਾਲ ਤੁਹਾਡੀ ਜਿਹੜੀ ਬੂਟੇ ਦੀ ਗਰੋਥ ਚੰਗੀ ਹੋਵੇਗੀ, ਫੋਟ ਵਧੀਆ ਹੋਵੇਗੀ ਤੇ ਜਿਹੜੇ ਭੋਜਨ ਹੈ ਉਹ ਪੌਦਿਆਂ ਨੂੰ ਸਹੀ ਤਰੀਕੇ ਨਾਲ ਮਿਲ ਸਕੇਗਾ। ਇਹ ਤੋਂ ਬਿਨਾਂ ਤੁਸੀਂ 27 ਕਿਲੋ DAP ਜਾਂ ਫਿਰ 75 ਕਿਲੋ ਸਿੰਗਲ ਸੁਪਰ ਫਾਸਫੇਟ ਦਾ ਛਿੱਟਾ ਜ਼ਰੂਰ ਦੇਣਾ ਹੈ। ਮੈਂ ਰეკਮੈਂਡ ਕਰੂੰਗਾ ਕਿਸਾਨ ਵੀਰੋ ਕਿ DAP ਦੀ ਜਗ੍ਹਾ ਤੁਸੀਂ ਜੇਕਰ ਸੁਪਰ ਵਰਤੋਂ ਤਾਂ ਬਹੁਤ ਵਧੀਆ, ਕਿਉਂਕਿ ਸੁਪਰ ਦੇ ਵਿੱਚ ਸਾਨੂੰ DAP ਨਾਲੋਂ ਕੁਝ ਜਿਹੜੇ ਤੱਤ ਨੇ ਉਹ ਐਕਸਟਰਾ ਮਿਲ ਜਾਂਦੇ ਆ, ਜਿਹਦੇ ਨਾਲ ਆਪਾਂ ਨੂੰ ਥੋੜੀ ਹੋਰ ਹੈਲਪ ਮਿਲ ਜਾਂਦੀ ਹੈ। ਇਹ ਤੋਂ ਬਿਨਾਂ ਜਿਹੜੀ ਜਿੰਕ ਆ ਗਈ, ਇਹ ਜਿੰਕ ਵੀਰੋ ਆਪਾਂ 15-20 ਦਿਨਾਂ ਬਾਅਦ ਪਾਉਣੀ, ਜਦੋਂ ਆਪਾਂ ਪਾਣੀ ਘਟਾਉਣਾ ਝੋਨੇ ਦੇ ਵਿੱਚੋਂ, ਉਸ ਸਮੇਂ ਆਪਾਂ ਜਿਹੜੀ ਜਿੰਕ ਦਾ ਛਿੱਟਾ ਦੇ ਸਕਦੇ ਹਾਂ। ਇਹ ਤੋਂ ਬਿਨਾਂ ਗੱਲ ਕਰਦੇ ਹਾਂ ਯੂਰੀਆ ਦੀ, ਤੇ ਯੂਰੀਆ ਦੀ ਕਿਸਾਨ ਵੀਰੋ ਲਗਭਗ ਆਪਾਂ ਤਿੰਨ ਕਿਸ਼ਤਾਂ ਕਰਨੀਆਂ ਨੇ। ਪਹਿਲੀ ਕਿਸ਼ਤ ਕਈ ਕਿਸਾਨ ਵੀਰ ਕੀ ਕਰਦੇ, ਕੱਦੂ ਕਰਨ ਸਮੇਂ ਪਾ ਦਿੰਦੇ ਆ ਜਾਂ ਫਿਰ ਝੋਨਾ ਲਵਾਉਣ ਤੋਂ ਇੱਕ ਹਫ਼ਤੇ ਦੇ ਵਿੱਚ ਵਿੱਚ ਪਹਿਲੀ ਕਿਸ਼ਤ ਦੇਣੀ ਹੈ। ਦੂਸਰੀ ਕਿਸ਼ਤ 20-21 ਦਿਨਾਂ ਤੋਂ ਤੇ ਤੀਸਰੀ ਕਿਸ਼ਤ 40 ਤੋਂ 45 ਦਿਨਾਂ ਦੇ ਵਿੱਚ ਆਪਾਂ ਜਿਹੜੀ ਯੂਰੀਆ ਦੀ ਦੇਣੀ ਹੈ। ਇਹ ਜਿਹੜੇ ਖਾਦਾਂ ਨੇ ਵੀਰੋ, ਇਹ ਇਸ ਤਰ੍ਹਾਂ ਆਪਾਂ ਦੇਣੀਆਂ ਨੇ। ਜੇਕਰ ਤੁਸੀਂ ਇਹ ਦੋ ਤਿੰਨ ਕੰਮ ਜਿਹੜੇ ਉਹ ਸਹੀ ਸਮੇਂ ਤੇ ਤੇ ਸਹੀ ਤਰੀਕੇ ਨਾਲ ਕਰ ਸਕਦੇ ਹੋ, ਕਰ ਲਓਗੇ, ਤਾਂ ਤੁਹਾਡੀ ਜਿਹੜੀ ਫਸਲ ਹੈ ਬਹੁਤ ਸੋਹਣੀ ਹੋਵੇਗੀ। ਫਸਲ ਦੀ ਗਰੋਥ, ਜੜ੍ਹਾਂ ਦੀ ਗਰੋਥ ਤੇ ਜਿਹੜਾ ਦਾਣਾ ਫੋਕ ਘੱਟ ਬਣੇਗੀ, ਦਾਣਾ ਵਧੀਆ ਬਣੇਗਾ। ਤੇ ਕਿਸਾਨ ਵੀਰੋ, ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਜਿਹੜੀਆਂ ਆਪਾਂ ਖਾਦਾਂ ਵਰਤਣੀਆਂ ਨੇ ਉਹ ਆਪਣੇ ਕਿਸੇ ਭਰੋਸੇਮੰਦ ਡੀਲਰ ਵਗੈਰਾ ਤੋਂ ਜ਼ਰੂਰ ਖਰੀਦਿਓ। ਤੁਹਾਨੂੰ ਪਤਾ ਹੈ ਕਿ ਜੋ ਖਾਦਾਂ ਦੇ ਸੈਂਪਲ ਨੇ ਜਿਹੜੇ ਉਹ ਫੇਲ ਹੋ ਰਹੇ ਨੇ, ਲਈ ਜ਼ਰੂਰ ਤੁਸੀਂ ਖਿਆਲ ਰੱਖਣਾ। ਨੁਕਤੇ ਸੀ ਜਿਹੜੇ ਤੁਹਾਡੇ ਨਾਲ ਸਾਂਝੇ ਕਰਨੇ ਸੀ, ਤਾਂ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਤੁਸੀਂ ਝੋਨੇ ਦੀ ਜਿਹੜੀ ਗਰੋਥ ਹੈ ਚੰਗੀ ਲੈ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਫਿਰ ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।